ਤਮੀ ਸਾਹਿਬ ਜੀ ਕੰਚੂਲ ਅਹ ਤੇ ਤੁਹਾਨੂੰ ਸਾਹਿਬ ਕੁੱਝ ਜੀਚੇ ਕਰ ਲੈ ਥੋੜਾ ਸਾਡੀ ਬਹੁਤ ਹੀ ਸਰਕਾਰ ਜੋ ਖਸਤੀ ਨੇ ਲੇਖ ਨੇ ਕੁਰਸੇ ਨੇ ਦਿੱਤਲੇ ਵੀ ਇਮਾਨਦਾਰ ਚੰਗੀ ਦਿਖ ਵਾਲੇ ਬਹੁਤ ਵੱਡੇ ਇਨਸਾਨ ਨੇ ਔਰ ਗੁਰੂ ਸਾਹਿਬ ਨੇ ਬਹੁਤ ਦੇਰ ਬਾਅਦ ਪਰਵਾਰ ਦੀ ਕਿਰਪਾ ਕੀਤੀ ਹੈ ਜਿਵੇਂ ਦੱਸਿਆ ਪ੍ਰਧਾਨ ਜੀ ਨੇ 36 37 ਸਾਲ ਦੇ ਬਾਅਦ ਜਿਹੜਾ ਘਰ ਦੇ ਵਿੱਚ ਰੌਣਕ ਗੁਰੂ ਸਾਹਿਬ ਨੇ ਰੱਖੀ ਹੈ ਪੋਤੇ ਦੀ ਰਾਤ ਰੱਖੀ ਹੈ ਉਹਦੇ ਵਧਾਈ ਦੇਣ ਵਾਸਤੇ ਅੱਜ ਅਸੀਂ ਪਰਿਵਾਰਕ ਤੌਰ ਤੇ ਮਾਨ ਜੋ ਪ੍ਰਧਾਨ ਸਾਹਿਬ ਦੇ ਗ੍ਰੈਟੀਫିକੇਸ਼ਨ ਕੋਲ ਚ ਸੀ। ਉਸਤੀਫੇ ਤੇ ਬਾਰਤਾਲਾਪ ਵੀ ਹੈ ਜੀ। ਹਾਂਜੀ ਉਸਤੀਫੇ ਤੇ ਕੋਈ ਬਾਰਤਾਲਾਪ ਨਹੀਂ। ਅ ਦੇਖੋ ਬੇਥੀ ਕਿਤਿਆਂ ਕਿ ਜੀਆਂ ਜਿਹੜੇ ਦੇਖ ਵਾਲੇ ਉਹ ਵਧਾਈ ਜਿੱਦੇ ਦੇਖ ਹੈ ਇਹੇ ਜੇ ਲੋਕਾਂ ਦੇ ਸ਼ਰਮ ਨੂੰ ਦੂਸਰਵਾਰਾ ਪ੍ਰਬੰਧਕ ਕਮੇਟੀ ਨੂੰ ਸੀਦੇ ਅਕਾਲਤਖ ਸਾਹਿਬ ਨੂੰ ਬਹੁਤ ਜ਼ਰੂਰਤ ਹੈ ਔਰ ਇਹ ਜੋ ਗੁਰਸੇ ਜਿਹੜੇ ਨੇ ਉਹਦਾ ਹੋਣਾ ਬੜਾ ਜ਼ਰੂਰੀ ਹੈ ਜੀ ਸਰ ਜਿਹੜੀ ਪਾਣੀ ਮੈਮਰੀ ਕਮੇਟੀ ਨਾਲੋਂ ਕਿੱਥੀ ਸੌਫਟ ਬੱਸ ਵਿਚਾਰ ਰਹੇ ਹਾਂ ਬਸ ਵਿਚਾਰ ਰਹੇ ਹਾਂ ਜੀ ਸਰ ਇੱਕ ਬਹੁਤ ਹੀ ਅਹਿਮ ਕੁਸਚਨ ਵੀ ਹਰ ਮਨ ਕਰਦਾ ਹੈ ਲਾਈਕ ਕਿਹੜਾ ਆਏਗਾ ਸਰ ਆਪਾਂ ਦਾ ਆਪਾਂ ਕਿੱਥੇ ਬੈਠੇ ਕੁਝ ਵੀ ਆ ਨਹੀਂ ਕਰ ਰਹੇ ਹਾਂ ਉਹ ਜਿਹੜੀ ਉਹ ਇਦਾਂ ਦੀ ਬਹਿਨਬਾਦੀ ਨੂੰ ਕੀ ਸਮਝਦੇ ਹੋ ਯਾਰ ਪਲੀਜ਼ 1 ਮਿੰਟ ਸਾਹਮਣੇ ਆਲੰਗੋ ਬਿਲਕੁਲ ਚਲ ਨਹੀਂ ਰਿਹਾ ਪਲੀਜ਼ 1 ਮਿੰਟ ਇੱਕ ਬੰਦਾ ਸਾਹਮਣੇ ਆ ਜਿੱਤਨਾ ਹਰਪ੍ਰੀਤ ਸਿੰਘ ਦੀ ਪੋਲਿਟਿਕਲ ਸਟੇਟਾਂ ਦੇ ਉੱਤੇ ਬਿਆਨਬਾਜ਼ੀ ਕਰ ਰਿਹਾ ਐ ਸ਼ੋਮਨੀ ਕਲਗਲਬਾ ਰਹੀ ਆ ਐਸਜੀਪੀਸੀ ਬਾਰੇ ਉਹਦੇ ਬਾਰੇ ਕੀ ਕੀ ਆਜ਼ਾਦ ਨੇ ਉਹ ਇਹਦਾ ਜੱਬ ਹੋ ਹੀ ਜਾ ਸਕਦੇ ਉਹ ਆਜ਼ਾਦ ਠੀਕ ਇੱਕ ਟਿਕਾ ਮਿਸਾਲ ਪੁੱਛੀਓ ਜੀ ਆ ਦੇਖੋ ਤੁਹਾਨੂੰ ਸਾਫ ਪੁਰੀ ਨੀਚੇ ਕਰ ਲੈਣਾ ਥੋੜਾ ਸਾਡੀ ਬਹੁਤੀ ਸਰਕਾਰ ਜੋ ਖਸਤੀ ਨੇ ਲੇਖ ਨੇ ਕੁਰਸੇ ਨੇ ਦਿੱਤ ਨੇ ਮਾਮਲਾਦ ਜਿੰਜੀ ਦਿਖ ਵਾਲੇ ਬਹੁਤ ਵੱਡੇ ਇਨਸਾਨ ਨੇ ਔਰ ਗੁਰੂ ਸਾਹਿਬ ਨੇ ਬਹੁਤ देर बाद ਪਰਵਾਰਕ ਕਿਰਪਾ ਕੀਤੀ ਹੈ ਜਿਵੇਂ ਦੱਸਿਆ ਪ੍ਰਧਾਨ ਜੀ ਨੇ 36 37 ਸਾਲ ਦੇ ਬਾਅਦ ਜਿਹੜਾ ਘਰ ਦੇ ਵਿੱਚ ਗਰੌਣ ਗੁਰੂ ਸਾਹਿਬ ਨੇ ਰਖਸ਼ੀਆ ਪੋਤੇ ਦੀ ਰਾਤ ਰਖਸ਼ੀਆ ਉਹਦੇ ਵਿਦਾਇਕ ਦੇਣ ਵਾਸਤੇ ਅੱਜ ਅਸੀਂ ਪਰਿਵਾਰਕ ਤੌਰ ਤੇ ਮਾਨ ਜੋ ਪ੍ਰਧਾਨ ਸਾਹਿਬ ਦੇ ਕੋਲ ਜੁਕੇ ਪੁੱਛੀ। ਤੁਸੀਂ ਇਹ ਤੇ ਬਤਾਲਾ ਪਈਏ ਅੱਜ ਅਸੀਂ ਫਿਰ ਤੇ ਕੋਈ ਬਾਤਲਾਪੀ ਅਹ ਦੇਖੋ ਬੇਥੀ ਕਿਤਿਆਂ ਕਿ ਜੀਆਂ ਜਿਹੜੀ ਦੇਖ ਵਾਲੇ ਤਾਂ ਜਿੱਦੀ ਦੇਖ ਹੈ ਇਹ ਜੇ ਲੋਕਾਂ ਦੀ ਸ਼ਰਮ ਨਹੀਂ ਦੁਰ ਦੁਆਰਾ ਪ੍ਰਬੰਧਕ ਕਮੇਟੀ ਨੂੰ ਸੀ ਦੇ ਅਕਾਲ ਤਖਸਾਲ ਨੂੰ ਬਹੁਤ ਜ਼ਰੂਰਤ ਹੈ ਔਰ ਇਹ ਜੇ ਗੁਰਸੇ ਜਿਹੜੇ ਇਹਨਾਂ ਨੂੰ ਤਾਂ ਹੋਣਾ ਬੜਾ ਜ਼ਰੂਰੀ ਹੈ ਜੀ ਫਿਰ ਸਰ ਜੀ ਪਾਣੀ ਮੈਮਰੀ ਕਮੇਟੀ ਨਾਲੋਂ ਕਿੱਥੀ ਸੌਫਟ ਬਸ ਵਿਚਾਰ ਰਹੇ ਹਾਂ ਬਸ ਵਿਚਾਰ ਰਹੇ ਹਾਂ ਜੀ ਸਰ ਇੱਕ ਬਹੁਤ ਹੀ ਅਹਿਮ ਕੁਐਸਚਨ ਵੀ ਹਰਡ ਬਣ ਕੇ ਦੇਖੋ ਨਾਗੇ ਸਰ ਦਾ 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 ਕਿੱਥੇ ਰੱਖਿਆ ਹੈ ਕਿ ਉਹ ਅਲੰਗੜਾ ਕਰ ਰਿਹਾ ਉਹ ਕੋਈ ਹੋਰ ਉਹ ਏਦਾਂ ਦੀ ਬਿਆਨਬਾਜ਼ੀ ਨੂੰ ਕੀ ਸਮਝਦੇ ਹੋ ਉਹ ਚਰਾਗ ਕਮੇਟੀ ਯਾਰ ਪਲੀਜ਼ ਇੱਕ ਮਿੰਟ ਸਾਹਮਣੇ ਅਲੰਗੜਾ ਬਿਲਕੁਲ ਚਲਣੀ ਨਹੀਂ ਪਲੀਜ਼ ਇੱਕ ਮਿੰਟ ਇੱਕ ਬੰਦਾ ਸਾਹਮਣੇ ਜਿੱਦਾਂ ਹਰਕੀ ਸਿੰਘ ਦੀ ਪੋਲਿਟੀਕਲ ਸਟੇਜਾਂ ਦੇ ਉੱਤੇ ਬਿਆਨਬਾਜ਼ੀ ਕਰ ਰਿਹਾ ਸ਼ੋਮਨੀ ਕਲਗਲਵਾ ਰਿਹਾ ਐਚਪੀਸੀ ਬਾਰੇ ਉਹਦੇ ਬਾਰੇ ਕੀ ਕੀ ਆਜ਼ਾਦ ਨੇ ਉਹ ਇਹਦਾ ਜਾਗੋ ਦੇ ਸਕਦੇ ਉਹ ਆਜ਼ਾਦ ਠੀਕ